ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਆਪਾਂ ਤੁਹਾਨੂੰ ਪ੍ਰੋਸੈਸ ਵਿਖਾਉਣੇ ਆ ਸਾਰਾ ਝੋਨਾ ਲਾਉਣ ਦਾ, ਮਸ਼ੀਨ ਨਾਲ ਝੋਨਾ ਕਿਵੇਂ ਲਾਈਦਾ, ਪਨੀਰੀ ਪੱਟਣੀ, ਪਨੀਰੀ ਲੱਦਣੀ।
ਟਾਇਰ ਚ
ਲਓ ਜੀ, ਪਨੀਰੀ ਪੱਟੀ ਪਈ ਤੇ ਮੁੰਡੇ ਭਰੀ ਜਾਂਦੇ।
ਬਾਈ ਜੀ ਲੋਡ ਕਰਤੀ। ਰੂਲ ਹੈ ਬੰਦ।
ਐ ਵਾਹ ਤਾਂ ਸਿੱਧਾ ਗੱਡੀ ਭਰ ਕੇ ਜਾਵੇ ਫੇਰ ਸਹੀ ਆ, ਫੇਰ ਰੋਲ ਗੋਲ ਗੋਲ ਰਹਿੰਦੇ ਆ।
ਹਾਂ, ਫਿਰ ਜਦੋਂ ਦੂਰ ਹੋ ਜਾਂਦਾ ਵਾਹਣ, ਫਿਰ ਟਰਾਲੀਆਂ ਭਰ ਕੇ ਲਿਜਾਣੀਆਂ ਪੈਂਦੀਆਂ ਮੁੰਡਿਆਂ ਨੂੰ। ਬਹੁਤ
ਟਰਾਲੀ ਨਾ ਜਿਵੇਂ ਇੱਕ ਇੱਕ ਦੋ ਦੋ ਰੱਖਿਆ ਨਾ, ਫੇਰ ਨਹੀਂ ਖਰਾਬ ਹੁੰਦੇ ਗੇ।
ਨਹੀਂ ਨਹੀਂ, ਦੋ ਦੋ ਰੱਖਾਂਗੇ ਯਾਰ।
ਜਦੋਂ ਬਾਹਲੇ ਰੱਖੇ ਜਾਂਦੇ ਨਾ, ਉਦੋਂ ਐ ਫਿੱਸ ਜਾਂਦੇ ਆ।
ਇੱਥੇ ਲਾ।
ਰੋਲ ਬਣਾਏ ਪਏ ਆ।
ਇਹ ਬਾਹਰਲੇ ਦੇਸ਼ਾਂ ਨੇ ਬਣਾਈ ਆ ਇੱਕ ਇੱਕ ਰੱਖਣ ਵਾਸਤੇ, ਤੇ ਆਪਾਂ ਵੇਖ ਲਓ ਕੀ ਹਾਲ ਕਰੀਏ।
ਉਹੀ ਤਾਂ ਗੱਲ, ਇੱਕ ਇੱਕ ਰੱਖਣੀ ਹੁੰਦੀ ਵੀ ਇਹਦੇ ਤੇ ਰੱਖ ਦੋ, ਤੇ ਆਸੇ ਪਾਸੇ ਐ ਲੱਦੀ ਪਈ ਆ।
ਉਹਨਾਂ ਦਾ ਉਹਨਾਂ ਦਾ ਕੰਮ ਹੈ ਇੱਕ ਪੀਸ ਇੱਧਰ, ਇੱਕ ਇੱਥੇ, ਇੱਕ ਤਿੰਨ ਇੱਧਰ, ਤਿੰਨ ਇੱਧਰ, ਛੇ, ਤੇ ਉਹਨੂੰ ਬੈੱਡ ਨੂੰ ਫੁੱਲ ਕਰਕੇ ਤੇ ਚਲੋ ਵਾਹਨ ਦੇ ਵਿੱਚ। ਤੇ ਇੱਧਰ ਹਾਲ ਵੇਖੋ ਇਹਦਾ ਕੀ ਕਰੀਏ। ਤੇ ਬਸ ਬਾਈ ਯਾਰ, ਓਵਰਲੋਡ ਹੋ ਜਾਣੀ ਹੈ ਇਹ।
ਓਵਰ ਦਾ ਕੋਈ ਨਹੀਂ, ਜਾਨ ਬੜੀ ਹੈ।
ਨਾ ਨਾ, ਇੱਥੇ ਵੀ ਐ ਹੁੰਦਾ, ਇੱਥੇ ਐ ਰੋਲ ਖੋਲ ਕੇ ਸਿੱਧਾ ਰੱਖਣਾ ਤੇ ਪਨੀਰੀ ਸਿੱਧੀ ਰਵੇ।
ਇਹਨਾਂ ਨੇ ਗੋਲ ਕਰਕੇ ਤਿੰਨ ਰੱਖ।
ਗੋਲ ਕਰ ਕਰਕੇ ਰੱਖੀ ਤੁਰੇ ਆਉਂਦੇ ਆ।
ਸਿੱਧੇ ਵਾਸਤੇ ਨਾ ਐ ਬੈੱਡ ਖੋਲ ਕੇ ਇੱਕ ਇੱਥੇ ਰੱਖੋ, ਇੱਕ ਇੱਥੇ ਰੱਖੋ, ਤਿੰਨ ਇੱਧਰ, ਤਿੰਨ ਇੱਧਰ, ਬੈੱਡ ਫੁੱਲ ਕਰ ਲਓ ਕਿ ਚਲੋ ਜੀ ਕਨਾਲ ਦੋ ਕਨਾਲ ਥਾਂ ਲਾ ਆਉਂਦੀ ਹੈ, ਚਲੋ ਉਹਦੇ ਨਾਲ।
ਹਾਂ ਹਾਂ, ਤੇ ਉਹ ਨਾ
ਤੇ ਇੱਧਰ ਤਾਂ ਕਹਿੰਦੇ ਕਿੱਲਾ ਲਾਗੂ, ਇਹਦਾ ਫੇਰ ਖੇੜਾ ਛੁੱਟਣਾ।
ਇਹਦਾ ਕਿੱਲੇ ਦੀ ਵਾਕਈ ਲਾਤੀ ਪਈ ਇਹਨਾਂ ਨੇ।
ਉਹ ਬਸ ਬਾਈ ਯਾਰ,
ਬਹੁਤ ਆ, ਬਹੁਤ ਆ, ਬਹੁਤ ਆ ਮੇਰੇ ਵੀਰੋ, ਤੇ ਗੁੱਸਾ ਹੀ ਕਰ ਗਏ।
ਮੇਰਾ ਹੈਲਪਰ ਕਿੱਧਰ ਗਿਆ?
ਇੱਕ ਹੋਰ ਆ ਯਾਰ, ਪਰ ਸਤਨਾਮ ਨਾ ਦਾ ਫਿਰ।
ਸਤਨਾਮ, ਸਤਨਾਮ
ਸਤਨਾਮ ਉਹ ਫਿਰਦਾ ਨਹਾਉਂਦਾ।
ਸਤਨਾਮ ਕਹਿੰਦਾ ਗੱਡੀ ਵਾਲਾ ਮਾਰ ਗਈ।
ਉਹ ਲੈ ਆ ਯਾਰ, ਬਲੌਗ ਚ ਨਾ ਆਈ ਫਿਰ। ਮੈਂ ਨਾ ਬਲੌਗ ਚ ਨਹੀਂ ਆਉਣਾ, ਮੈਂ ਨਹਾਲਾ।
ਬਲੌਦ ਚ
ਬਲੌਗ ਚ ਨਹੀਂ ਆਉਣਾ।
ਗੱਡੀ ਬਾਹਰ,
ਓਏ ਮੁੰਡਿਓ, ਸਾਡੀ ਗੱਡੀ ਲੋਡ ਕਰ ਦੋ, ਮੈਂ ਨਹਾ ਤੇ ਆ ਰਿਹਾ। ਗੱਡੀ ਲਾਲ ਲਾਲ ਜਾਣ ਰਹੀ ਆ,
ਇਧਰ ਬੰਦਾ ਸਾਡਾ ਗਰਮ ਹੋ ਗਿਆ।
ਸੂਈ ਵਾਲਾ ਮਾਰ ਰਹੀ ਆ ਸਾਡੀ। ਲੋਡ ਕਰ ਦੋ ਗੱਡੀ,
ਜਾ ਗੱਡੀ ਲੋਡ ਕਰਾ ਲੈ, ਬੰਦੇ ਹੈਗੇ ਆ।
ਲੋਡ ਕਰ ਦੋ ਗੱਡੀ।
ਗੱਡੀ ਗਰਮ ਹੋ ਗਈ ਇਧਰੋਂ।
ਓਏ ਓਏ, ਸੂਈ ਵਾਲਾ ਮਾਰ ਕੇ ਗੱਡੀ ਲੋਡ ਕਰ ਦੋ ਸਾਡੀ। ਓਏ, ਮੈਂ ਨਹਾ ਤੇ ਆ ਗਿਆ ਮੁੰਡਿਓ। ਬਾਈ
ਮੈਂ ਵੀ ਪੀਣਾ ਪਾਣੀ ਯਾਰ,
ਹੈ ਬਾਈ, ਬਾਈ ਬਾਈ ਕਾਸ਼ ਬਾਈ ਕਾਸ਼
ਲਿਆ ਲਿਆ, ਪਿਆ ਦੇਣਾ, ਪਿਆ ਦੇਣਾ।
ਬਸ ਮੈਂ
ਹਾਂ ਵੀ ਮੁੰਡਾ ਕਿਵੇਂ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਪੇ
ਸੂਈ ਵਾਲਾ ਮਾਰ ਰਹੀ ਆ ਤੇ ਝੋਨਾ ਲਾਉਂਦੇ ਮੁੰਡੇ, ਗਰਮੀ ਬਾਹਲੀ ਆ।
ਗਰਮੀ ਬਾਹਲੀ ਮੰਨੀ ਜਾਂਦਾ ਮੁੰਡਾ, ਰੋਟੀਆਂ ਖਾ ਲੈਂਦੇ ਬਾਹਲੀਆਂ।
ਓ ਬਸ ਬਸ ਬਸ, ਪਾਣੀ ਪਿਓ ਯਾਰ, ਸਾਡੇ ਕੋਲ ਤਾਂ ਪਾਣੀ ਹੈ ਨਹੀਂ ਬਈ ਯਾਰ।
ਯਾਰ ਆਪਣੀ ਫਰਿੱਜ ਚੋਂ ਪੀਓ ਪਾਣੀ ਤੁਸੀਂ, ਫਰਿੱਜ ਆਪਣੀ
ਆਵੇ ਫਰਿੱਜ ਨਵੀਂ ਲਿਆਂਦੀ ਊ।
ਆਹਾ, ਇਹਦੇ ਥੱਲੇ ਤਾਂ ਛਾਂ ਹੀ
ਬਾਈ ਤਾਂ ਰੱਖ ਲੈਂਦੇ ਆ।
ਅਜੇ ਰੋਲ ਤੇ ਰੱਖਾਂ।
ਬੜੀ ਨਿੰਮੇ ਹੋਏ,
ਗੁਰੂਆ ਪਤਾ ਕੱਪੜਾ ਠੰਡਾ ਲਵਾਇਆ ਸੀ, ਇਹ ਠੰਡਾ ਰਹਿੰਦਾ। ਜੇ ਗਰਮ ਹੋ ਗਿਆ ਤਾਂ
ਛਾਂ ਬਹੁਤ ਆਏ।
ਬਾਲੇ ਗਰਮੀ।
ਵੇਖ ਲੈ। ਛੇਤੀ ਕਰੋ ਲੋਡ ਆ ਆਪਣਾ ਘਰ ਮੂਹਰੇ ਲਾਉਣਾ ਪਹਿਲਾਂ।
ਹਾਂ,
ਘਰ ਮੂਹਰਲਾ ਕਿੱਲਾ ਡੇਢ ਕਿੱਲਾ ਜਿਹੜੇ ਲਾ ਦੇ ਬਸ। ਇੱਥੇ ਆਪਣੀ ਪਨੀਰੀ ਪੱਟੀ ਪਈ ਆ ਤੇ ਇੱਥੋਂ ਲੱਦ ਲਈ ਤੇ ਉੱਥੇ ਮੁੰਡੇ ਲੱਗੇ ਪਏ ਪੱਟਣ ਪਨੀਰੀ। ਦਿਖਾਉਣੇ ਤੁਹਾਨੂੰ ਕਿਵੇਂ ਪਨੀਰੀ ਪੱਟਦੇ ਆ ਤੇ ਕਿਵੇਂ ਰੋਲ ਕਰਦੇ ਆ। ਲਓ ਜੀ,
ਹਾਂ, ਚਲੋ
ਚਲੋ ਵੱਢ ਦੋ ਯਾਰ।
ਗੱਲ ਵੱਢ ਦੂੰਗਾ।
ਐ ਵੱਡੇ ਵਾਲੇ ਬਣ ਜਾਣ।
ਹਾਂ, ਇਹ ਦੇਸੀ ਤਰੀਕਾ। ਚੱਲ
ਨਿੰਮੇ ਐਕਸ਼ਨ ਮਾਰ ਕੇ ਦਿਖਾ।
ਹੈਂ?
ਕਿਵੇਂ ਵੜਦਾ ਮੈਂ, ਐਕਸ਼ਨ ਮਾਰ ਕੇ ਦਿਖਾਈ, ਪੱਪੀ ਲੈ ਗਿਆ।
ਨਹੀਂ, ਅਜੇ ਮੂਡ ਨਹੀਂ ਇਹ ਨਾ ਹੁਣ ਲਿਬੜੀ ਆ, ਪਾਣੀ ਹੈ ਨਹੀਂਗਾ ਤੇ ਨਹੀਂ ਤੇ ਬਹੁਤ ਵੜਦੀ ਆ।
ਨਿੰਮੇ ਆਦੀ ਘਰ ਦੇ ਨਾਲ ਕਰ ਦੇਣਾ ਐਕਸ਼ਨ ਮਾਰ, ਤਿੱਖੀ ਕਰ ਲਿਆਂਦਾ ਮੁੰਡਾ ਜਾ ਕੇ ਗ੍ਰਾਈਂਡਰ ਨਾਲ।
ਲਵਪ੍ਰੀਤ ਕੰਮ ਕੀ ਆਖਿਆ ਸੀ ਇਹਨੇ?
ਮੈਂ ਦੱਸੂਗਾ ਤੈਨੂੰ।
ਇਹ ਇੱਕ ਹੈਗੀ ਆ ਸਤਾਰਾਂ ਅਠਾਰਾਂ ਤੇ ਇੱਧਰ ਹੈਗੀ ਪੰਦਰਾਂ ਸੌ ਨੌ। ਇਹ ਆਪਣੀਆਂ ਪਈਆਂ ਟਰੇਆਂ, ਇਹ ਹੈਗੀ ਆਪਣੀ ਟਰੇਆਂ ਵਾਲੀ ਪਨੀਰੀ। ਤੇ ਉੱਥੇ ਆਪਾਂ ਬੀਜੀ ਸੀ ਦੂਜੀ ਪਨੀਰੀ ਹੱਥਾਂ ਨਾਲ ਪੱਟ ਕੇ ਲਾਉਣ ਵਾਸਤੇ। ਉਹ ਆਪਣੀ ਪਨੀਰੀ ਉਹ ਜਿਵੇਂ ਕਿਸੇ ਨੂੰ ਲੋੜ ਹੁੰਦੀ ਉਹਨੂੰ ਦੇਤੀ। ਤੇ ਇੱਦੋਂ ਗਾਂਹ ਆਪਾਂ ਬੀਜੀ ਸੀਗੀ, ਇੱਥੇ ਸੀ ਸਤਾਰਾਂ ਅਠਾਰਾਂ। ਇਹ ਤੱਕ ਪਾਈ ਆਪਾਂ ਮਸ਼ੀਨ ਨਾਲ ਪਾਇਆ ਸੀ ਆਪਾਂ, ਜਿਹੜਾ ਆਪਣਾ ਘਰੇ ਸੀਡਰ ਬਣਾਇਆ ਉਹਦੇ ਨਾਲ ਪਾਇਆ ਸੀ ਬੀਜ ਸਾਰਾ, ਇਹ ਬੀਜ ਸਾਰਾ ਉਹਦੇ ਨਾਲ ਪਾਇਆ ਸੀ। ਤੇ ਇੱਦੂ ਗਾਂਹ ਆਪਾਂ ਲਿਆਂਦੇ ਸੀ ਸਕੰਜੇ ਛੋਟੇ, ਸਕੰਜੇ ਛੋਟੇ ਲਿਆਂਦੇ ਸੀਗੇ ਤੇ ਛੋਟਾ ਹੀ ਸੀਗਾ ਸੀਡਰ, ਉਹਦੇ ਨਾਲ ਬੀਜੀ ਸੀ। ਇੱਥੇ ਪਰ ਇੱਕ ਸੀਗਾ, ਇੱਥੇ ਆਪਾਂ ਪਾ ਲਈ ਮਿੱਟੀ ਜ਼ਿਆਦੇ, ਸਕੰਜੇ ਦੀ ਜਿਹੜੀ ਉਹ ਸੀ ਐਂਗਲ ਸੀ ਉਹ ਮੋਟੀ ਸੀ, ਮਿੱਟੀ ਪੈ ਗਈ ਜ਼ਿਆਦੇ ਤੇ ਇਸ ਕਰਕੇ ਥੋੜ੍ਹੇ ਚੱਕਣ 'ਚ ਹੁਣ ਆਪਾਂ ਨੂੰ ਔਖਿਆਈ ਦਿੰਦੇ ਆ। ਸਾਰੇ ਤਜਰਬੇ ਕਰ ਕਰਕੇ ਦੇਖੇ ਆ। ਤੇ ਤੇ ਇਹਦੀ ਵੀ ਮਿੱਟੀ ਥੋੜ੍ਹੀ ਸੀ, ਇੱਦੂ ਗਾਂਹ ਬਸ ਇੱਦੂ ਗਾਂਹ ਆਪਾਂ ਪਾਈ ਮਿੱਟੀ ਵੱਧ, ਇਹ ਵੀ ਤਜਰਬਾ ਕਰਦੇ ਸੀਗੇ। ਇਹ ਇਹ ਬਸ ਪਨੀਰੀ ਤਾਂ ਬਹੁਤ ਵਧੀਆ ਸਾਰੀ, ਪਰ ਇਹ ਥੋੜ੍ਹੀ ਜਿਹੀ ਕੱਟਣ 'ਚ ਜਦੋਂ ਇਹਨੂੰ ਹੁਣ ਕੱਟਦੇ ਉਦੋਂ ਪ੍ਰੋਬਲਮ ਆਉਂਦੀ ਇਕੱਲੀ, ਬਾਕੀ ਤਾਂ ਸਹੀ ਹੈ ਸਾਰਾ ਕੁਛ।
ਬਾਲੀ ਬਾਲੀ ਮਿੱਟੀ ਪਈ।
ਪਨੀਰੀ ਵੀ ਬਹੁਤ ਵਧੀਆ।
ਤੇ ਬਸ ਇੱਦੋਂ ਲੈ ਕੇ ਆਹ ਆਹੀ ਬੈੱਡ ਤੱਕ, ਇੱਦੋਂ ਗਾਂਹ ਤੱਕ ਹੀ ਬਸ ਇਹ ਪਨੀਰੀ ਵਾ ਮਿੱਟੀ ਵੱਧ ਪਾਈ ਵੀ ਆ, ਇੱਦੋਂ ਗਾਂਹ ਤਾਂ ਸਾਰੀ ਸਹੀ ਰਹੂਗੀ। ਬਾਕੀ ਆਪਣੀ ਜਿਹੜੀ ਰਹਿ ਗਈ ਆ ਪਨੀਰੀ, ਰਹਿ ਗਈ ਆਪਣੀ ਟਰੇਆਂ ਵਾਲੀ ਸਾਰੀ, ਉਹਦਾ ਸਾਰਿਆਂ ਨੂੰ ਪਤਾ ਹੀ, ਉਹ ਤਾਂ ਸਾਰੀ ਠੀਕ ਹੀ ਹੁੰਦੀ ਆ।
ਪੰਜਾਹ ਕਿੱਲਿਆਂ ਦੀ ਹੈਂ।
ਵੱਢ।
ਤੂੰ ਮੈਂ ਹਰੇਕ ਵਾਰੀ ਮਾਰ ਦਿੰਦਾ ਮੇਰੇ, ਮੈਂ ਵੱਢੂਗਾ ਆਪੇ।
ਤੈਨੂੰ ਯਾਦ ਕਰਾਉਂਦਾ ਉਹ, ਤੂੰ ਭੁੱਲ ਜਾਣਾ ਨਾ ਵੀ ਵੱਢਣੀ ਵੀ ਆ, ਤੂੰ ਬਹਿ ਜਾਂਦਾ ਪਾਸੇ ਹੋ ਕੇ।
ਤੂੰ ਭੁੱਲ ਜਾਣਾ ਵੀ ਮੈਂ ਵੱਢਦਾ। ਮਾਲ ਜ਼ਿਆਦਾ ਖਾਦਾ।
ਆਹ ਜ਼ਿਆਦੇ ਵੱਢ ਦਿੰਦੇ ਆ ਤੁਸੀਂ।
ਓਏ ਉਹ ਪੈੜ ਕਰਕੇ ਆ।
ਨਿੰਮੇ ਨੂੰ ਗੁੱਸਾ ਆਇਆ ਨਾ, ਨਿੰਮਾ ਪੁੱਠੀ ਕਰ ਦੇਣੇ ਭੜਕਾਈ ਆਉਂਦਾ।
ਕਰਤੀ ਪੁੱਠੀ ਲੱਗ ਗਈ ਆ, ਪੈੜ ਜੀ ਆ ਗਈ ਵਿੱਚ। ਝੋਨਾ ਤਾਂ ਹੈਗਾ।
ਝੋਨਾ ਨਹੀਂ, ਬਾਸਪਤੀ ਆ ਇਹ।
ਬਾ ਬਾਸ ਬਾਸਪਤੀ।
ਨਹੀਂ ਨਹੀਂ, ਉਹਦੇ ਕੀ ਕਹਿੰਦਾ ਸੀ ਬਾਸਪਤੀ ਨੂੰ?
ਬਦਮਾਸ਼ਪਤੀ, ਬਦਮਾਸ਼ਪਤੀ ਹੈ।
ਹਾਂ,
ਆਹ ਕਿੱਥੇ ਰੱਖ ਕੇ ਆਵਾਂ?
ਰੱਖ ਦੇ ਵੀ ਬੀਜੀਆਂ ਪਈਆਂ। ਮੈਂ ਟਰੇਆਂ ਵਾਲੀ ਪਨੀਰੀ ਵਿਖਾਇਆ ਵਾ।
ਤਰਪਾਲ ਚੱਕ ਕੇ ਵਿਖਾ ਦੀ।
ਠੀਕ ਹੈ ਜੀ। ਇਹ ਆਪਾਂ ਟਰੇਆਂ ਵੀ ਲਿਆਂਦੀਆਂ ਸੀਗੀਆਂ। ਇਹ ਹੈਗੀ ਪਨੀਰੀ ਆਪਣੀ ਪੰਦਰਾਂ ਸੌ ਨੌ ਦੀ। ਇੱਧਰ ਪੰਦਰਾਂ ਸੌ ਨੌ ਆ ਤੇ ਉਹ ਅਗਲੇ ਕਿਆਰੇ 'ਚ ਸਾਰੇ 'ਚ ਹੈਗਾ ਛੱਬੀ, ਉਹ ਵੱਟ ਤੋਂ ਗਾਂਹ ਹੈਗਾ ਸਾਰਾ ਛੱਬੀ। ਲਓ ਜੀ, ਤੁਹਾਨੂੰ ਦਿਖਾਉਣੇ ਹੁਣ ਆਪਾਂ। ਹੈਲੋ ਹੈਲੋ, ਪਾਣੀ ਜ਼ਿਆਦਾ ਲੱਗਦਾ ਮੈਨੂੰ। ਇਹਦੇ ਨਾਲ ਆਪਾਂ ਭਾਵੇਂ ਇੱਕ ਇੱਕ ਡੱਕਾ ਲਾ ਲਈਏ, ਭਾਵੇਂ ਦੋ ਦੋ ਡੱਕੇ ਲਾ ਲਈਏ, ਸਾਰੀ ਸੈਟਿੰਗ ਹੈਗੀ ਇਹਦੀ। ਡੱਕੇ ਵਧਾ ਲਓ, ਡੱਕੇ ਭਾਵੇਂ ਹੋਰ ਸੰਘਣੇ ਵੀ ਕਰ ਸਕਦੇ ਹਾਂ ਆਪਾਂ। ਜਿਵੇਂ ਇੱਕ ਜਿਵੇਂ ਹੁਣ ਇੱਕ ਇੱਕ ਦੋ ਦੋ ਡੱਕੇ ਲੱਗੇ, ਡੱਕੇ ਡੱਕੇ ਆਪਾਂ ਹੋਰ ਵੀ ਵਧਾ ਸਕਦੇ ਹਾਂ। ਜਿਵੇਂ ਕਈ ਵਾਰੀ ਪਨੀਰੀ ਜ਼ਿਆਦਾ ਬਰੀਕ ਹੋ ਜਾਂਦੀ ਆ, ਫਿਰ ਆਪਾਂ ਡੱਕੇ ਵਧਾ ਵੀ ਸਕਦੇ ਹਾਂ, ਹੋਰ ਜ਼ਿਆਦਾ ਕਰ ਸਕਦੇ ਹਾਂ।
ਤੇ ਇਹ ਮਤਲਬ ਜਦੋਂ ਹੁਣ ਲੱਗ ਗਿਆ, ਹੁਣ ਇਹ ਦੇਖਣ 'ਚ ਇੱਦਾਂ ਲੱਗਦਾ ਵੀ ਬਾਹਲਾ ਮਰਿਆ ਝੋਨਾ। ਇੱਕ ਤਾਂ ਇਹ ਪਨੀਰੀ ਛੋਟੀ ਲੱਗਦੀ ਆ ਅਤੇ ਬਾਕੀ ਪਨੀਰੀ ਸੰਘਣੀ ਕਰਕੇ ਥੋੜ੍ਹੀ ਪਨੀਰੀ ਲਵੀ ਹੁੰਦੀ ਅਤੇ ਪਤਲੀ ਹੁੰਦੀ ਆ। ਜਦੋਂ ਇਹ ਚੱਲ ਪੈਂਦਾ ਫਿਰ ਉਦੋਂ ਬਾਅਦ 'ਚ ਬਹੁਤ ਵਧੀਆ ਲੱਗਦਾ ਇਹ। ਤੁਹਾਨੂੰ ਦਿਖਾਵਾਂਗੇ ਜਦੋਂ ਆਪਣਾ ਝੋਨਾ ਤਿਆਰ ਹੋ ਗਿਆ, ਜਦੋਂ ਚੱਲ ਪਿਆ ਸਾਰਾ, ਪਹਿਲੀ ਰੇਹ ਪਊਗੀ, ਉਹਦਾ ਵੀ ਵਲੋਗ ਪਾਵਾਂਗੇ। ਅਤੇ ਹਾਂਜੀ ਬਾਈ ਜੀ, ਮਾੜਾ ਫੀਚਰਾਂ ਬਾਰੇ ਦੱਸੋ ਸਾਨੂੰ ਮਸ਼ੀਨ ਦੇ, ਡੱਕਿਆਂ ਬਾਰੇ। ਡੱਕੇ ਆਪਾਂ ਕਿੰਨੇ ਵਧਾ ਸਕਦੇ ਹਾਂ?
ਜਿਵੇਂ ਮਰਜ਼ੀ ਆਪਦੀ ਮਰਜ਼ੀ ਨਾਲ ਦੋ ਤੋਂ ਲੈ ਕੇ ਨੌ ਨੌ ਦਸ ਤੱਕ ਲਾ, ਨੌ ਵੀ ਲਾ ਸਕਦੇ, ਪੰਜ ਚਾਰ ਦੋ ਤੋਂ ਲੈ ਕੇ ਦੋ ਤਿੰਨ ਤੋਂ ਲੈ ਕੇ।
ਨੌ ਡੱਕੇ, ਦੋ ਤੋਂ ਲੈ ਕੇ ਨੌ ਤੱਕ ਜਿੰਨੇ ਮਰਜ਼ੀ ਡੱਕੇ ਲਾ ਸਕਦੇ ਹਾਂ। ਤੇ ਸੰਘਣਾ ਹੋਰ ਕਰ ਸਕਦੇ ਹਾਂ।
ਹਾਂ, ਨੇੜੇ ਜਿਹੜੇ ਆਏ ਉਰੇ ਆ, ਇਹ ਤਾਂ ਇੰਨੀ ਰਹਿਣਗੇ ਚੜਾਈ ਤਾਂ, ਜਿਹੜੀ ਆਏ ਸਪੇਸ ਆਏ ਵਾਲੀ ਆ,
ਹਾਂ ਹਾਂ, ਉਹ ਚੜਾਈ ਤਾਂ ਉਨੀ ਰਹੂਗੀ ਕਿਉਂਕਿ ਉੱਥੇ ਹੀ ਆ ਸੰਝਾਈਆਂ ਦਾ
ਹਾਂ ਉਹ ਤਾਂ ਉੱਥੇ ਫਿਕਸ ਹੀ ਆ ਲੋਟਰ ਤਾਂ, ਜਿਹੜੀ ਆਏ ਭੀੜਾ ਹੋ ਜਾਊਗਾ ਤਕੜਾ ਹੋ।
ਭੀੜਾ ਸੰਘਣਾ ਹੋਰ ਲਾ ਸਕਦੇ, ਡੱਕੇ ਵੀ ਵਧਾ ਸਕਦੇ, ਸੰਘਣਾ ਵੀ ਲਾ ਸਕਦੇ ਆਪਾਂ। ਬਾਕੀ ਝੋਨਾ ਇਹ ਵੀ ਬਹੁਤ ਵਧੀਆ ਹੋ ਜਾਣਾ। ਇਹ ਕੇਰਾਂ ਪਨੀਰੀ ਲਵੀ ਕਰਕੇ ਐਵੇਂ ਲੱਗਦਾ, ਬਾਅਦ ਜਦੋਂ ਤੁਰਨ ਲੱਗ ਗਿਆ ਝੋਨਾ ਉਦੋਂ ਬਾਅਦ ਚ ਬਹੁਤ ਵਧੀਆ ਹੋ ਜਾਊਗਾ। ਗਰਮੀ ਬਹੁਤ ਆ, ਮੁੰਡੇ ਲੀੜਿਆਂ ਤੋਂ ਬਾਹਰ ਹੋਏ ਫਿਰਦੇ ਆ। ਲੋ ਜੀ, ਚਾਹ ਵੀ ਆ ਗਈ ਆਪਣੀ, ਸਰਦਾਰ ਜੀ ਖੜੇ ਚਾਹ ਲੈ ਕੇ।
ਮਹਾਰਾਜ ਦੀ ਕਿਰਪਾ ਨਾਲ ਆਪਣਾ ਬਸ ਆਹੀ ਰਹਿ ਗਿਆ ਚਾਰ ਸਵਾ ਚਾਰ ਕਿੱਲੇ ਥਾਂ ਆਪਣਾ, ਬਾਕੀ ਸਾਰਾ ਕੰਪਲੀਟ ਹੋ ਗਿਆ। ਅੱਜ ਹੋ ਗਈ ਤਰੀਕ ਆ ਜੀ ਅਠਾਰਾਂ ਵੀਹ ਵੀਹ ਤਰੀਕ ਆ ਜੀ ਅੱਜ ਅੱਜ ਵੀਹ ਤਰੀਕ ਆ ਤੇ ਇੱਕ ਤਰੀਕ ਨੂੰ ਲੱਗੇ ਸਹੀ ਮਹੀਨੇ 'ਚ ਅਸੀਂ ਇੱਕ ਤਰੀਕ ਨੂੰ ਲੱਗੇ ਸੀਗੇ ਤੇ ਵੀਹਾਂ ਦਿਨਾਂ ਦੇ ਵਿੱਚ ਕੁਛ ਤਾਂ ਅਸੀਂ ਰੁਕ ਗਏ ਸੀ, ਕੁਛ ਗਰਮੀ ਜ਼ਿਆਦਾ ਹੋ ਗਈ ਸੀ। ਆਹ ਪਨੀਰੀ ਲੇਟ ਸੀਗੀ, ਪਨੀਰੀ ਲੇਟ ਹੋਣ ਕਰਕੇ ਤੇ ਜਿਵੇਂ ਆ ਖਰਾਬ ਖਰੂਬ ਪਨੀਰੀ ਹੋ ਗਈ ਵਿੱਚ, ਇਹ ਕੱਢਣ ਕਰਕੇ ਨਾ ਵੀ ਦੋ ਦਿਨ ਰੋਕਣ ਕਰਕੇ ਤੇ ਪੰਦਰਾਂ ਕੁ ਦਿਨਾਂ 'ਚ ਮੇਰੇ ਹਿਸਾਬ ਨਾਲ ਵੀ ਇੱਕ ਸੌ ਪੱਚੀ ਕਿੱਲੇ ਥਾਂ ਲਾਤਾ ਜੀ, ਨਾਲੇ ਵਿੱਚੋਂ ਰੁਕ ਗਏ। ਪਤਾ ਕੀ ਆ, ਪਹਿਲਾਂ ਨਾ ਆਪਾਂ ਬੀਜੀ ਸੀ ਤਰਪਾਲ ਤੇ ਪਨੀਰੀ, ਤਰਪਾਲ ਤੇ ਪਨੀਰੀ ਬੀਜੀ ਸੀ ਤੇ ਸਾਨੂੰ ਕੋਈ ਬੰਦਾ ਕਹਿੰਦਾ ਨਾ ਵੀ ਟਰੇਆਂ ਲਓ, ਆਪਾਂ ਪੱਚੀ ਸੌ ਟਰੇ ਲਈ ਸੀ, ਜ਼ਿਆਦਾ ਨਹੀਂ। ਬਾਕੀ ਸਾਰੀ ਆਪਾਂ ਪਨੀਰੀ ਤਰਪਾਲ ਤੇ ਬੀਜੀ ਸੀ। ਤਰਪਾਲ ਵਾਲੀ ਪਨੀਰੀ ਸਾਨੂੰ ਪਹਿਲਾਂ ਵਾਲੀ ਝੋਨੇ ਦੀ ਅਸੀਂ ਕਰ ਲਈ ਖਰਾਬ, ਝੋਨੇ ਦੀ ਖਰਾਬ ਆਏ ਹੋ ਗਈ ਵੀ ਸਾਨੂੰ ਪਤਾ ਨਹੀਂ, ਅਸੀਂ ਉਹਨੂੰ ਪਾਣੀ ਨਾ ਦੇਖਿਆ ਇੱਕ ਦਿਨ, ਪਾਣੀ ਨਾ ਦੇਖਣ 'ਚ ਉਹ ਸੜ ਗਈ। ਬਾਕੀ ਥੋੜ੍ਹੀ ਮੇਰੀ ਵੀ ਗਲਤੀ ਸੀਗੀ ਵਾਹਵਾ, ਥੋੜ੍ਹੀ ਨਹੀਂ ਵਾਹਵਾ, ਮੈਂ ਉੱਤੇ ਪਾਤੀ ਯੂਰੀਆ, ਉਹ ਥੱਲੋਂ ਇੱਕ ਸੇਕ ਸੀ ਤਰਪਾਲ ਦਾ ਤੇ ਉਹ ਸਾਰੀ ਪਨੀਰੀ ਪੰਜਾਹ ਕਿੱਲਿਆਂ ਦੀ ਪਨੀਰੀ ਖਰਾਬ ਹੋ ਗਈ। ਹੁਣ ਇਹ ਆਪਾਂ ਟਰੇਆਂ 'ਚ ਬੀਜੀ ਸੀ ਬਾਈ ਬੋਹੜ ਸਿੰਘ ਆ ਸੈਦੇ ਕੇ ਤੋਂ, ਅਸੀਂ ਉਹਦੇ ਸੀਡਰ ਨਾਲ ਬੀਜ ਕੇ ਲਿਆਏ। ਟਰੇਆਂ ਵੀ ਵੀਰ ਨੇ ਦਿੱਤੀ, ਪੱਚੀ ਸੌ ਟਰੇ ਉਹਨੇ ਦਿੱਤੀ, ਬਾਕੀ ਪੱਚੀ ਸੌ ਆਪਾਂ ਮੁੱਲ ਲਈ ਸੀ। ਤੇ ਇਹ ਬਹੁਤ ਵਧੀਆ ਸੌਦਾ, ਨਜ਼ਾਰਾ ਹੀ ਆ। ਐਂ ਰੱਖੋ ਪੱਟੋ ਇੱਥੇ ਰੱਖੋ ਤੇ ਨਜ਼ਾਰਾ ਆਈ ਜਾਂਦਾ ਜਾਈ ਜਾਂਦਾ, ਐਂ ਪਾਈ ਜਾਂਦੀ ਨਾਲ ਨਾਲ। ਵੇਖੀ ਸਟਾਰਟ ਨਹੀਂ ਮੋਬਾਈਲ
ਨਹੀਂ ਨਹੀਂ ਨਹੀਂ।
ਤੇ ਆਹ ਟਰਾਲੇ ਤੇ ਨਾ ਸਿੱਧੀਆਂ ਹੀ ਰੱਖ ਲਿਆਉਂਦੇ ਆ। ਛੱਬੀ ਫੁੱਟ ਟਰਾਲਾ ਇਹ ਤੇ ਮੈਨੂੰ ਲੱਗਦਾ ਕਿੱਲੇ ਤੋਂ ਜ਼ਿਆਦਾ ਆ ਜਾਂਦੀ ਹੈ ਇੱਕ ਟਰਾਲੇ ਤੇ, ਡੇਢ ਕਿੱਲੇ ਦੇ ਨੇੜੇ। ਉਹ ਕੁਛ ਟਰਾਲੀ 'ਚ ਬਾਰਾਂ ਫੁੱਟ ਟਰਾਲੀ ਆ, ਉਹਦੇ ਵਿੱਚ ਰੱਖ ਲਿਆਉਂਦੇ ਆ। ਚਲ ਆਏ ਚਾਰ ਸਾਢੇ ਚਾਰ ਕਿੱਲੇ ਥਾਂ ਹੈ ਹੈਂ। ਹਾਂਜੀ, ਆਹ ਝੋਨਾ ਜੀ ਆਪਾਂ ਲਾਇਆ ਸੀ ਪਹਿਲੇ ਦਿਨ, ਇਹ ਲਾਇਆ ਸੀ ਆਪਾਂ ਦੋ ਤਰੀਕ ਨੂੰ, ਦੋ ਤਰੀਕ ਨੂੰ ਝੋਨਾ ਲਾਇਆ, ਦੋ ਤਰੀਕ ਨੂੰ ਲਾਇਆ ਸੀ ਤੇ ਅੱਜ ਹੈਗੀ ਆ ਵੀਹ ਵੀਹ, ਇਹ ਹੋ ਗਿਆ ਜੀ ਅਠਾਰਾਂ ਦਿਨਾਂ ਦਾ ਝੋਨਾ। ਬਹੁਤ ਵਧੀਆ, ਨਾਲੇ ਲਾਈਨਾਂ 'ਚ ਲੱਗਿਆ, ਇੱਧਰ ਨੂੰ ਵੀ ਲਾਈਨਾਂ 'ਚ ਲੱਗਿਆ, ਇਸ ਲੋਟ ਵੀ ਲਾਈਨਾਂ 'ਚ ਹੈ, ਇਸ ਲੋਟ ਵੀ ਲਾਈਨਾਂ 'ਚ ਹੈ, ਚਾਰ ਚੁਫੇਰੇ ਲਾਈਨਾਂ 'ਚ ਹੈ ਝੋਨਾ। ਬਹੁਤ ਸੋਹਣਾ ਝੋਨਾ ਆਵੇ, ਐ ਨੂੰ ਤਾਂ ਹੈਗੀ ਹੈਗੀ ਹੈ ਪੂਰਾ, ਬਹੁਤ ਵਧੀਆ ਰਿਜ਼ਲਟ ਆ ਜੀ। ਅਸੀਂ ਡਰਦਿਆਂ ਡਰਦਿਆਂ ਨੇ ਲਈ ਸੀ। ਪਰਲੇ ਪਾਸੇ ਬਾਸਪਤੀ ਹੈ, ਉਹ ਅੱਠਾਂ ਸੱਤਾਂ ਦਿਨਾਂ ਦੀ ਹੈ।
ਇਹ ਪਾਣੀ 'ਚ ਡੁੱਬ ਗਈ ਸੀ, ਉਧਰੋਂ ਤਾਂ ਅਸੀਂ ਲਾ ਕੇ ਹਟੇ, ਬਾਹਰ ਵੀ ਨਹੀਂ ਨਿਕਲਿਆ ਸੀ ਤੇ ਮੀਂਹ ਆ ਗਿਆ, ਇਹ ਸਾਰੀ ਡੁੱਬ ਗਈ ਸੀ। ਇਹ ਵੀ ਬਹੁਤ ਵਧੀਆ ਬਾਸਮਤੀ ਹੈ। ਇਹ ਅੱਠ ਤੋਂ ਦਸ ਦਿਨਾਂ ਦੀ ਆ, ਵਧੀਆ। ਤੇ ਇਹਨੂੰ ਹਜੇ ਇੱਕ ਯੂਰੀਆ ਪਾਈ ਆਪਾਂ। ਠੀਕ ਹੈ ਜੀ, ਚਲੋ। ਇੱਥੇ ਪਨੀਰੀ ਰੱਖੀ ਸੀ, ਚੱਕ ਕੇ ਲੈ ਗਏ ਬੰਦੇ ਤੇ ਲਾਈ ਹੈ ਨਹੀਂ। ਆਹ ਬਾਸਮਤੀ ਬਹੁਤ ਵਧੀਆ ਬਾਸਮਤੀ ਚੰਗੀ ਆ। ਚੱਲਦਾ ਕੰਮ ਜੋਰਾਂ ਸ਼ੋਰਾਂ ਤੇ।
ਚੱਲੀ ਜਾਂਦਾ।
ਕਿਹੜੀ ਪਨੀਰੀ ਹੈ ਇਹ, ਦੱਸੋ ਕਿਹੜੀ ਪਨੀਰੀ ਆ?
ਇਹ ਸੋਲਾਂ ਬਾਨਵੇਂ ਹੈ ਜੀ।
ਸੋਲਾਂ ਬਾਨਵੇਂ।
ਹਾਂਜੀ।
ਇਹ ਕਿੰਨੀ ਟਰੇ ਸੀਗੀ?
ਇਹ
ਕਿੰਨੇ ਬੈੱਡ ਸੀ?
ਸਾਢੇ ਤੇਰਾਂ ਬੈੱਡ ਸੀਗੇ ਜੀ।
ਸਾਢੇ ਤੇਰਾਂ ਤੇ ਪੈਂਤੀ ਛੱਤੀ ਇੱਕ ਚ ਹਨਾ,
ਹਾਂਜੀ। ਛੱਤੀ ਛੱਤੀ ਸੀਗੇ ਇੱਕ ਚ।
ਛੱਤੀ ਟਰੇਆਂ। ਠੀਕ ਆ। ਆਹ ਕਿਹੜੀ ਆ?
ਇਹ ਆਪਣੀ ਉਧਰਲੀ ਆ ਮੈਨੂੰ ਪੰਦਰਾਂ ਸੌ ਨਹੀਂ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਜੀ।
ਸਤਾਰਾਂ ਅਠਾਰਾਂ, ਸਤਾਰਾਂ ਸਤਾਰਾਂ ਅਠਾਰਾਂ ਇਹ। ਠੀਕ ਆ, ਠੀਕ ਆ। ਬਸ ਇਹ ਸਾਢੇ ਚਾਰ ਕਿੱਲੇ ਆ, ਪੂਰਾ ਆਜੂ ਹਨਾ ਤੁਹਾਡਾ ਕੰਮ ਇਹ।
ਹਾਂਜੀ ਹਾਂਜੀ ਆ ਜੂਗਾ ਜੀ।
ਚਲੋ ਠੀਕ ਆ। ਬਸ ਉਹਨੂੰ ਕਿ ਡੱਕੇ ਡੁੱਕੇ ਉਸ ਹਿਸਾਬ ਨਾਲ ਲਾਈ। ਆਹੀ ਪਨੀਰੀ ਅੜਦੀ ਹੈ ਨਾ, ਵਿੱਚ ਲਾਈਨ ਦੂਜੀ ਲਾ ਦੋ ਕੋਈ ਹੈ ਰਲਦੀ ਨਹੀਂ।
ਨਹੀਂ ਨਹੀਂ, ਇਹੀ ਹੈ ਜੀ। ਇਹ ਰਲਦੀ ਨਹੀਂ।
ਬਸ ਠੀਕ ਆ। ਆ ਮੇਰਾ ਸ਼ੇਰ ਪਾਸੇ ਕਰ ਦਿਓ ਤੜਕੇ।
ਕਰਦਾ ਜੀ।
ਇਹ ਉੱਥੇ ਲਾਉਣੀ ਜਿੱਥੇ ਲਾਈ ਨਹੀਂ ਸੀ, ਉੱਥੇ ਗਰਮੀ ਵਾਲੀ ਸੀ, ਉੱਥੇ ਲਾਇਆ, ਉੱਥੇ ਖਰਾਬ ਹੋ ਗਈ।
ਹਾਂਜੀ, ਤੇਰਾ ਕੱਦ ਹੀ ਬੜਾ ਹੋ ਗਿਆ ਜੀ।
ਹਾਂ, ਉਹਦੇ ਲਵੀ ਵਾਲੀ ਸੀ ਪਨੀਰੀ।
ਹੂੰ।
ਇਹ ਚੱਕ ਕੇ ਸਾਰੀ ਜਿੰਨੀ ਸਤਾਰਾਂ ਅਠਾਰਾਂ ਦੀ ਪਨੀਰੀ ਆ ਆਹ ਤੇ ਕੋਹ ਰੱਖੀ ਪਈ ਸਾਰੀ, ਉਹ ਦਸ ਕਿੱਲਿਆਂ ਜਿਹੜੇ ਉਹ ਗਾਂ ਤੀਹਾਂ ਕਿੱਲਿਆਂ 'ਚ ਦਸ ਕਿੱਲੇ ਲਾਈ।
ਹਾਂਜੀ ਹਾਂਜੀ। ਜਿਹੜੇ ਵਿਰਲੇ ਲਾ ਕੇ ਆਈ ਇਹ
ਨਹੀਂ ਨਹੀਂ, ਜਿਹੜੇ ਉਹ ਨਾ ਉਹ ਬਾਹਲੀ ਗਰਮੀ ਸੀ ਜਦੋਂ ਉਹਦੇ ਡੱਕੇ ਸੜ ਗਏ ਆ, ਕੁੰਡੇ ਕੁੰਡੇ ਘਣੇ ਨਾਲ ਸੜ ਗਿਆ।
ਹਾਂ ਲਵੇ ਸੀਗੇ ਉਹ
ਉਹ 'ਚ ਤੜਕੇ ਉਹ ਪਾਣੀ ਭਰ ਜੂ, ਅੱਜ ਰਾਤ ਨੂੰ ਛੱਡਿਆ ਉਹਨੂੰ ਤੇ ਉਹ ਚਲਾ ਕੇ।
ਉਹ ਲਾ ਦਾਂਗੇ। ਠੀਕ ਹੈ ਜੀ।
ਠੀਕ ਆ, ਚਲੋ ਤੁਸੀਂ ਉਹ ਜਿਹੜਾ ਦੋ ਕਿੱਲੇ ਥਾਂ ਲਾ ਕੇ ਆ ਜਾਓ ਇੱਕ ਵਾਰਾ, ਬਾਕੀ ਤੜਕੇ ਜਾ ਵੜੋ।
ਠੀਕ ਹੈ ਜੀ।
ਇਹ ਇਹ ਭਰ ਕੇ ਠੱਲਣੀ ਟਰਾਲੀ, ਉਹਦੇ ਵਿੱਚ ਭਲਾ ਪੰਜਾਹ ਟਰੇਆਂ ਰੱਖਿਓ। ਤੜਕੇ ਸਿੱਧਾ ਛੇ ਵਜੇ ਉੱਠ ਕੇ ਜਾ ਕੇ ਤੇ ਲੱਗ ਪਿਓ। ਠੀਕ ਆ। ਮਸ਼ੀਨ ਉੱਥੇ ਵਾਹਨ ਚ ਠੱਲਿਆ ਆਓ, ਮਸ਼ੀਨ ਵਾਹਨ ਚ ਠੱਲਿਆ ਉੱਥੇ ਖੇਤ ਹੀ। ਆਹ ਹੈਗੀ ਜੀ ਪੰਦਰਾਂ ਸੌ ਨੌ। ਹੁਣ ਹੋ ਗਏ ਲੇਟ ਬਾਹਲੇ ਆਪਾਂ, ਫਿਰ ਇਸੇ ਕਰਕੇ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਇੱਕ ਸੌ ਛੱਬੀ ਇਹ ਜੀ ਲਾਤੀ, ਬਾਕੀ ਸੈੱਟ ਆ ਕੰਮ ਸਾਰਾ। ਇਹਦੀ ਨਾ ਪਨੀਰੀ ਬਹੁਤ ਛੇਤੀ ਤਿਆਰ ਹੁੰਦੀ ਹੈ ਇਸ ਚੀਜ਼ ਦੀ। ਆ ਕੋਈ ਵੀ ਮਸ਼ੀਨ ਹੈ, ਜਿਵੇਂ ਮੰਨ ਲਓ ਵੀ ਆਪਾਂ ਜੋ ਨੀਚੇ ਬੀਜਦੇ ਹਾਂ ਹਨਾ, ਥੱਲੇ ਲਾਉਣ ਵਾਸਤੇ ਬੰਦਿਆਂ ਨਾਲ, ਉਹ ਬਹੁਤ ਔਖੀ ਪਨੀਰੀ ਤਿਆਰ ਹੁੰਦੀ, ਪਤਾ ਨਹੀਂ ਕੀ ਚੱਕਰ ਹੈ। ਉਹ ਛੱਬੀ ਹੈ, ਉਹ ਵੱਧ ਤੋਂ ਵੱਧ ਬਾਰਾਂ ਤੇਰਾਂ ਦਿਨਾਂ ਦੀ ਪਨੀਰੀ ਆ ਪਰਲੀ। ਠੀਕ ਹੈ, ਇਹ ਲਾਉਣ ਦੇ ਮੁਤਾਬਕ ਹੋਈ ਪਈ ਹੈ, ਹਿਸਾਬ ਲਾ ਲਓ ਵੀ ਜੂਗੀ ਵੀਹਾਂ ਦਿਨਾਂ ਦੀ ਪਨੀਰੀ ਆਰਾਮ ਨਾਲ ਲੱਗ ਜਾਂਦੀ ਹੈ। ਤੇ ਆਹ ਹੈਗੀ ਆ ਜੀ, ਵੇਲੋ ਕਿੱਡਾ ਕਿੱਡਾ ਕੱਦ ਹੈ ਇਹ, ਇਹ ਘੱਟੋ ਘੱਟ ਗਿੱਠ ਤੋਂ ਜ਼ਿਆਦਾ ਅੱਠ ਇੰਚੀ ਹੋਇਆ ਪਿਆ ਮੇਰੇ ਹਿਸਾਬ ਨਾਲ। ਬਹੁਤ ਛੇਤੀ ਪਨੀਰੀ ਤਿਆਰ ਹੁੰਦੀ ਹੈ ਜੀ ਟਰੇਆਂ ਵਾਲੀ।
ਉਹਦਾ ਕੋਈ ਚੱਕਰ ਨਹੀਂ ਯਾਰ, ਮੈਂ ਖੁੱਲਾ ਕੇ ਚਲਾਉਂਗਾ।
ਹਾਂ।
ਵਾਹਿਗੁਰੂ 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 ਵਾਹਿਗੁਰੂ। ਹੁਣ ਤੂੰ ਮੈਨੂੰ ਦੱਸੇਗਾ ਹੈਂ? ਹੁਣ ਮੈਨੂੰ ਆਉਣਾ ਦੱਸੂਗਾ। ਚਲਾ ਦਿਆਂ, ਇੱਧਰ ਵੇਖੋ,
ਉਹ ਦੱਸੀ ਚਲਾ ਦਈਏ।
ਚਲਾ ਦਿਆ ਬਣਾ। ਆ ਵੇਖੀ ਕਿੰਨੀ ਵਾਰ ਲਾਏ ਗੇੜੇ, ਵੇਖ ਲਈ ਸਹੀ ਲਾਉਂਦੀ ਆ।
ਚੱਲ ਵੀ।
ਮੈਂ ਤਾਂ ਤੇਰਾ ਕਿਹੜਾ ਲਾਉਣਾ ਆਉਣਾ, ਚਾਹ ਪੀ ਕੇ ਦਵਾ ਦਵਾ ਆ ਜਾ। ਜਾ ਹਾਂ
ਹੈਂ, ਬਸ ਸਹੀ ਲਾਈ ਜਾਂਦੀ ਜਮਾਂ।
ਜਾ। ਹਾਂਜੀ, ਆ ਦੇਖੋ, ਆਪਾਂ ਐਸ ਲੋਟ ਵੀ ਲੈਣਾ ਲੱਗਦੀਆਂ ਇਹ ਹਨਾ, ਦਿਸਦੀਆਂ ਸਿੱਧੀਆਂ, ਤੇ ਐਸ ਲੋਟ ਵੀ ਤੈਨੂੰ ਲੈਣਾ ਦਿਸਦੀਆਂ, ਪਤਾ ਨਹੀਂ ਤੁਹਾਨੂੰ ਦਿਸਦੀਆਂ ਕਿ ਨਹੀਂ ਦਿਸਦੀਆਂ। ਆ ਵੀ ਐਸ ਲੋਟ ਵੀ ਲੈਣਾ ਦਿਸਦੀਆਂ, ਐਸ ਲੋਟ ਵੀ ਦਿਸਦੀਆਂ, ਐਸ ਲੋਟ ਵੀ ਲੈਣ ਦਿਸਦੀਆਂ।
ਛੇ ਪਾਸੇ
ਛੇ ਪਾਸੇ ਇਹਦੀਆਂ ਦਿਸਦੀਆਂ ਆਪਾਂ ਨੂੰ ਲੈਣਾ।
ਇਹਨਾਂ ਪਾਣੀ ਥੋੜਾ ਜਿਹਾ ਜ਼ਿਆਦਾ ਤਾਂ ਘੱਟ
ਪਾਣੀ ਬਾਹਲਾ ਕਰਕੇ ਨਾ ਔਖਾ ਆਵੇ, ਮੇਰੇ ਤੋਂ ਹੁਣ ਸਿੱਧੀ ਹੋਈ ਜਾਂਦੀ ਆ। ਤੇ ਆ ਪਿੱਛੇ ਝੋਨਾ ਆਪਣਾ ਇਸੇ ਨਾਲ ਹੀ ਲੱਗਿਆ, ਬਹੁਤ ਸੋਹਣਾ ਝੋਨਾ ਹੋਇਆ। ਪਹਿਲਾਂ ਦਿਲ ਜਿਹਾ ਸੱਟ ਗਏ ਸੀ ਅਸੀਂ ਤੇ ਨਹੀਂ ਗੱਲ ਬਣਨੀ ਹੈ, ਬਣੂਗੀ ਗੱਲ।
ਬਣੂਗੀ ਬਣੂਗੀ।
ਠੀਕ ਆ, ਠੀਕ। ਇਹ ਅਸੀਂ ਪਤਾ ਕੀ ਆ, ਪਹਿਲਾਂ ਮੱਕੀ ਵਾਲਾ ਥਾਂ ਇਹ ਬੰਦਿਆਂ ਤੋਂ ਲਵਾਇਆ ਸੀ ਪੰਦਰਾਂ ਸੌ ਨੌ ਗੱਠਾ ਰੱਖਣ ਵਾਸਤੇ, ਵੀ ਪਹਿਲਾਂ ਪਹਿਲਾਂ ਵੱਢੀ ਜਾਊਗੀ ਤੇ ਆਪਾਂ ਗੱਠਾ ਰੱਖ ਲਾਂਗੇ ਇੱਥੇ। ਇਹ ਪਤਾ ਕੀ ਆ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਕਿ ਪਹਿਲੀ ਵਾਰ ਆਪਾਂ ਮੱਕੀ ਬੀਜੀ ਸੀ ਤੇ ਪਕਾਵੀਂ ਮੱਕੀ ਸੀਗੀ। ਉਹ ਅਸੀਂ ਕੀ ਕੀਤਾ, ਅਸੀਂ ਵਿੱਚੇ ਸਾਰਾ ਕੁਝ ਤਵੀਆਂ ਨਾਲ ਕਰਕੇ ਦਬੜ ਕੁਸੜਾ ਤੇ ਉੱਤੇ ਰੋਟਾਵੇਟਰ ਮਾਰਤਾ, ਤੇ ਬੰਦੇ ਵਿਹਲੇ ਸੀਗੇ ਲਾਉਣ ਵਾਲੇ, ਤੇ ਬੰਦਿਆਂ ਨੇ ਬਈ ਲਾਤਾ। ਇਹ ਸੇਕ ਕਹਿੰਦੇ ਜ਼ਿਆਦਾ ਹੁੰਦਾ ਮੱਕੀ ਦਾ, ਸਾਨੂੰ ਵੀ ਬਾਅਦ ਚ ਪਤਾ ਲੱਗਿਆ। ਸੇਕ ਜ਼ਿਆਦਾ ਹੋਣ ਕਰਕੇ ਤੇ ਸਾਰਾ ਇਹ ਸੜ ਗਿਆ, ਦੱਬ ਜੇ ਪੈ ਗਏ। ਫਿਰ ਅਸੀਂ ਵਾਹ ਕੇ ਹੁਣ ਤੇ ਹੁਣ ਅਸੀਂ ਇਹਦੇ ਨਾਲ ਲਾਤਾ, ਬਹੁਤ ਵਧੀਆ ਹੈ। ਤੁਹਾਨੂੰ ਦਸਾਂ ਵੀਹਾਂ ਦਿਨਾਂ 'ਚ ਵਿਖਾਵਾਂਗੇ, ਜਦੋਂ ਇਹ ਪੂਰੀ ਫੋਟ ਕਰ ਗਈ ਨਾ, ਉਦੋਂ ਬਾਅਦ 'ਚ ਵਿਖਾਵਾਂਗੇ ਵੀ ਕਿਵੇਂ ਆ, ਵਧੀਆ ਕੰਮ ਆ ਕਿ ਨਹੀਂ। ਤੁਸੀਂ ਆਪ ਹੀ ਵੇਖਣਾ ਵੀ ਸੈੱਟ ਆ ਕੰਮ ਕਿਵੇਂ ਆ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਰੱਖ ਲੈਂਦੇ ਮੁੰਡੇ। ਪਹਿਲਾਂ ਰੋਲ ਬਣਾਉਂਦੇ ਸੀ, ਰੋਲ ਕੀ ਪਹਿਲਾਂ ਰੋਲ ਬਣਾਉਂਦੇ ਸੀ ਨਾ, ਤੇ ਇਹ ਫਿਰ ਐ ਐ ਸਿੱਧੀ ਕਾਹਤੋਂ ਰੱਖਦੇ ਬਈ?
ਹਾਂਜੀ ਹਾਂਜੀ। ਇਹ ਥੋੜੀ ਗਿੱਲੀ ਆ, ਪਾਣੀ ਲਾਤਾ ਤੜਕੇ।
ਪਾਣੀ ਕਿਹਨੇ ਲਾਇਆ ਸੀ?
ਕਾਸ਼ ਨੇ,
ਕਾਸ਼ ਨੇ ਨਹੀਂ, ਕਾਸ਼ ਨੇ ਪਾਣੀ ਲਾਇਆ, ਕੱਢਿਆ ਕਿਹਨੇ ਨਹੀਂ?
ਕਾਸ਼ ਗਿੱਲ ਕਾਸ਼ ਦੀ ਕਾਸ਼ ਦੀ ਜ਼ਿੰਮੇਵਾਰੀ ਸੀ।
ਕੱਢਿਆ ਨਹੀਂ, ਅਮਨੇ ਨੇ ਕੱਢਿਆ ਨਹੀਂ। ਅੱਜ ਅੱਜ ਘਰੇ ਡਿਸਕਸ ਹੋਈ ਜਾਂਦੀ ਸੀ।
ਪਤਾ ਕੀ ਹੋਇਆ? ਉਹ ਕਹਿੰਦੇ ਨਾ ਲਵਪ੍ਰੀਤ ਨੇ ਕਿਹਾ, ਕਹਿੰਦਾ ਚਾਚਾ ਅੱਜ ਨਾ ਆਵਣੇ ਨੂੰ ਆਖਿਆ ਪਾਣੀ ਕੱਢ ਦੇ ਪਨੀਰੀ ਚੋਂ, ਪਨੀਰੀ ਚੋਂ ਆਵਣੇ ਨੂੰ ਆਖਿਆ ਪਾਣੀ ਕੱਢ ਦੇ, ਤੇ ਆਵਣੇ ਨੂੰ ਨਿਕਲਿਆ ਨਹੀਂ ਪਾਣੀ, ਹੋਰ ਹੀ ਪੁੱਠਾ ਸਿੱਧਾ ਕੱਢਿਆ ਇਹ।
ਅੱਛਾ, ਤਾਂ ਹੀ ਸਟਾਰਟ ਕਰ ਲਈ ਉਹਨੇ।
ਤੇ ਕਹਿੰਦੇ ਅੱਜ ਜਮਾਂ ਨਹੀਂ, ਜਮਾਂ ਨਹੀਂ, ਕਹਿੰਦੇ ਹਾਂ ਜੂਮ ਮਾਰਦੇ ਹਾਂ।
ਮਾੜਾ ਮੂੰਹ ਦਿਖਾਓ। ਉਹ ਸਾਹਿਬ।
ਅੱਜ ਕਹਿੰਦੇ ਨਾ ਜਮਾਂ ਨਹੀਂ ਇਹਨੇ ਗਾਲ ਕੱਢੀ ਕਿਸੇ ਨੂੰ। ਨਹੀਂ ਅੱਗੇ ਸਾਡੀ ਧੀ ਭੈਣ ਇੱਕ ਕਰਤੀ ਜਿੱਦੇ ਅੱਗੇ ਕਿਤੇ ਗਿੱਲਾ ਗੁੱਲਾ ਦਿੱਤੀ ਹੋਣੀ ਤੁਸੀਂ ਪਨੀਰੀ, ਹਨਾ?
ਹਾਂ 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 ਅੱਜ ਪਤਾ ਆਪਦੀ ਆਪਦੀ ਆਂਦਾ ਜਾ ਕੇ ਜਦੋਂ ਗਿਆ ਨਾ, ਕਹਿੰਦੇ ਵੱਡਾ ਟਰਾਲਾ ਲਿਆਓ ਯਾਰ, ਟਰੇਆਂ ਧਰ ਲਓ, ਬਾਹਲੇ ਤੰਗ ਹੁੰਦੇ ਲਾਗੇ।
ਐਵੇਂ ਗੱਲ ਸੀ। ਹਾਂ, ਇਹ ਇਹ ਇਹਨੂੰ ਪਤਾ ਸੀ ਵੀ ਅੱਜ ਮੈਂ ਕੰਮ ਕਰਤਾ ਜਿਹੜਾ ਨਹੀਂ ਕਰਨਾ ਸੀ। ਫੜੀ ਅਰਸ਼ਦੀਪ ਤੇ ਮਾੜਾ ਮਗਰੋਂ ਵੀ ਦਿਖਾ ਲਈਏ, ਤੇ ਫਿਰ ਮੈਂ ਆ ਗਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਇੱਧਰ ਆ ਜਾ ਤੂੰ।
ਖੜ ਜਾ, ਖੜਾ ਤੂੰ ਥੱਲੇ ਆ ਜਾ। ਲੈ ਗਿਆ ਭਜਾ ਕੇ।
ਤੂੰ ਚਾਹ ਪੀਆ, ਚਾਹ ਪੀਆ, ਮੈਨੂੰ ਜਾਣ ਦੇ ਇੱਥੇ।
ਨੇੜੇ ਕਰ ਲਓ। ਉਹ ਗਿਆ ਵੀ ਆ ਚੱਕ ਦੇ।
ਗੈਵੀ ਨਹੀਂ ਚੱਕਣੀ, ਗੈਵੀ ਨਹੀਂ ਚੱਕਣੀ।
ਨਹੀਂ ਨਹੀਂ, ਉਹ ਚੱਕਦੀ ਏ ਮੋੜ ਲਈ। ਖੜ ਜਾ, ਖੜ ਜਾ ਯਾਰ।
ਤੂੰ ਆ ਜਾ, ਆਪਾਂ ਚੱਲਦੇ ਆ। ਚਲੋ ਆ ਜਾ, ਆ ਲੈ ਜਾਓ ਪਾਣੀ, ਲੈ ਜਾਓ ਪਾਣੀ।
ਪਾਣੀ ਪੀ ਲਿਆ। ਪਾਣੀ ਪਿਆਰਿਆਂ ਦੇ ਪਾਣੀ ਪੀ ਲਿਆ।
ਲੈ ਜਾ ਯਾਰ, ਐਵੇਂ ਛੱਡ ਯਾਰ।